Welcome students, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਧੁਨੀ ਵਿਗਿਆਨ, ਧੁਨੀ ਗ੍ਰਾਮ ਤੇ ਧੁਨੀ ਵਿਉਂਤ ਵਿਗਿਆਨ ਬਾਰੇ ਪੜਾਂਗੇ। ਧੁਨੀ ਵਿਗਿਆਨ ਕੀ ਆ? ਪਹਿਲਾਂ ਵੀ ਵੀਡੀਓ ਬਣਾਈਆਂ ਹੋਈਆਂ ਨੇ ਇਹਦੇ ਬਾਰੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਅੱਗੇ ਬਰੀਫ ਡੈਫੀਨੇਸ਼ਨ ਕਰਕੇ ਅਸੀਂ ਅੱਗੇ ਵਧਾਂਗੇ। ਧੁਨੀ ਵਿਗਿਆਨ ਆ ਜਿਹੜਾ, ਉਸ ਦੀ ਬੁਨਿਆਦੀ ਜਾਂ ਬੇਸਿਕ ਜਿਹੜੀ ਆ ਉਹ ਧੁਨੀ ਹੁੰਦੀ ਆ। ਧੁਨੀ ਵਿਗਿਆਨ ਧੁਨੀ ਤੇ ਨਿਰਭਰ ਕਰਦਾ ਏ। ਪ੍ਰਮੁੱਖ ਤੌਰ ਤੇ ਭਾਸ਼ਾ ਨਾਲ ਸੰਬੰਧਿਤ ਹੁੰਦੀ ਹੈ ਤੇ ਮਨੁੱਖੀ ਉਚਾਰ ਅੰਗਾਂ ਦੁਆਰਾ ਪੈਦਾ ਕੀਤੀ ਹੋਈ ਇਕਾਈ ਹੁੰਦੀ ਹੈ, ਜਿਹੜੀ ਸੰਗਠਿਤ ਰੂਪ ਵਿੱਚ ਵਿਚਰ ਕੇ ਨਿਖੜਵੇਂ ਰੂਪ ਵਿੱਚ ਪਹਿਚਾਣੀ ਜਾ ਸਕਦੀ ਹੈ। ਇਹਨੂੰ ਭਾਸ਼ਾ ਧੁਨੀ ਕਹਿੰਦੇ ਨੇ। ਇਹਦੀ ਸਟੱਡੀ ਹੈ ਜਿਹੜੀ ਸਾਰੀ, ਉਹ ਧੁਨੀ ਵਿਗਿਆਨ ਅਖਵਾਉਂਦੀ ਆ। ਭਾਸ਼ਾ ਧੁਨੀ ਹੈ ਜਿਹੜੀ, ਉਸ ਦਾ ਵਿਗਿਆਨਕ ਅਧਿਐਨ, ਉਸ ਵਿਗਿਆਨਕ ਅਧਿਐਨ ਵਿੱਚ ਕੀ ਹੁੰਦਾ ਕਿ ਹਰ ਤਰ੍ਹਾਂ ਦੀ ਧੁਨੀ ਜਿਸ ਦਾ ਸਧਾਰਨ ਅਰਥ ਆਵਾਜ਼ ਹੈ। ਤਾਂ ਇਹ ਜਿਹੜੀ ਆ ਡੈਫੀਨੇਸ਼ਨ, ਇਹ ਧੁਨੀ ਵਿਗਿਆਨ ਦੀ ਨਹੀਂ ਹੈਗੀ। ਧੁਨੀ ਵਿਗਿਆਨ ਦੀ ਕੀ ਆ ਕਿ ਉਹ ਧੁਨੀ ਜਿਸ ਦਾ ਸਧਾਰਨ ਅਰਥ ਆਵਾਜ਼ ਹੈ, ਸਿਰਫ ਉਹੀ ਜਿਹੜੀ ਆ ਧੁਨੀ ਵਿਗਿਆਨ 'ਚ ਨਹੀਂ ਵਰਤੀ ਜਾਂਦੀ। ਇਸ ਦਾ ਇੱਕ ਵਿਸ਼ੇਸ਼ ਸਰੂਪ ਹੁੰਦਾ ਏ। ਸਧਾਰਨ ਆਵਾਜ਼ ਤੋਂ ਇਸ ਨੂੰ ਅਲੱਗ ਕਰਨ ਲਈ ਜਿਹੜੀ ਧੁਨੀ ਆ, ਇਸ ਨੂੰ ਧੁਨੀ ਨਹੀਂ ਕਿਹਾ ਜਾਂਦਾ, ਇਸ ਨੂੰ ਭਾਸ਼ਾ ਧੁਨੀ ਕਿਹਾ ਜਾਂਦਾ। ਤਾਂ ਸਧਾਰਨ ਧੁਨੀ ਆ ਜਿਹੜੀ ਸਧਾਰਨ ਆਵਾਜ਼, ਤੇ ਭਾਸ਼ਾ ਧੁਨੀ ਆ ਜਿਹੜੀ ਉਹ ਜਿਹੜਾ ਧੁਨੀ ਵਿਗਿਆਨ ਆ ਉਹਦੇ ਦੁਆਰਾ ਵਰਤਿਆ ਗਿਆ ਧੁਨੀ ਦਾ ਨਾਮ ਆ। ਕੇ.ਐਲ. ਪਾਈਕ ਨੇ ਕੀ ਕਿਹਾ ਏ ਕਿ ਭਾਸ਼ਾ ਧੁਨੀ ਆ ਜਿਹੜੀ ਸਧਾਰਨ ਤੌਰ ਤੇ ਉਚਾਰ ਬੋਲ ਦਾ ਜਿਹੜਾ ਕਿਸੇ ਬੋਲੀ ਚੋਂ ਨਿਖੇੜਿਆ ਹੁੰਦਾ ਏ, ਉਸ ਉਚਾਰ ਦਾ ਜਿਹੜਾ ਰੂਪ ਕਿਸੇ ਹੋਰ ਬੋਲੀ ਤੋਂ ਉਖੇੜਿਆ ਹੁੰਦਾ ਏ, ਨਿਖੇੜਿਆ ਹੁੰਦਾ ਏ, ਉਸ ਦਾ ਭਾਗ ਹੁੰਦੀ ਹੈ, ਜਿਹੜੀ ਇੱਕ ਭਾਗ ਤੋਂ ਨਾ ਤਾਂ ਖੰਡ ਤੋਂ ਘੱਟ ਹੁੰਦੀ ਹੈ ਤੇ ਨਾ ਹੀ ਵੱਧ ਹੁੰਦੀ। ਇੱਕ ਪ੍ਰੋਪਰ ਜਿਹੜਾ ਖੰਡ ਆ, ਪਾਰਟ ਆ, ਉਹ ਹੁੰਦੀ ਆ ਇੱਕ ਪੂਰਾ ਇਕੱਲੇ ਇਕਹਿਰੇ ਧੁਨੀਮ ਦੇ ਰੂਪ ਵਿੱਚ ਸਥਾਪਿਤ ਹੁੰਦੀ ਆ। ਮੀਨਜ਼ ਆਪਣੇ ਆਪ ਦੇ ਵਿੱਚ ਇਹ ਇੰਪੋਰਟੈਂਟ ਹੁੰਦੀ ਆ ਜਿਹੜੀ ਭਾਸ਼ਾ ਧੁਨੀ ਆ। ਫਿਰ ਡਾਕਟਰ ਪ੍ਰੇਮ ਪ੍ਰਕਾਸ਼ ਨੇ ਧੁਨੀ ਦੀਆਂ ਕੀ ਵਿਸ਼ੇਸ਼ਤਾਵਾਂ ਦੱਸੀਆਂ ਨੇ? ਧੁਨੀ ਆ ਜਿਹੜੀ ਉਹ ਭਾਸ਼ਾਈ ਸੰਰਚਨਾ ਦੀ ਬੁਨਿਆਦੀ ਇਕਾਈ ਆ, ਬੇਸਿਕ ਜਿਹੜੀ ਯੂਨਿਟ ਆ ਜਿਹੜੀ ਭਾਸ਼ਾ, ਇਸ ਦੇ ਉੱਤੇ ਭਾਸ਼ਾ ਦਾ ਢਾਂਚਾ ਬਣਦਾ ਏ। ਧੁਨੀ ਕੱਚਾ ਮਾਲ ਮਸਾਲਾ ਏ, ਜਿਹਦੇ ਜੋੜ ਮੇਲ ਤੋਂ ਸਮੁੱਚੀ ਭਾਸ਼ਾ ਦੀ ਉਸਾਰੀ ਹੁੰਦੀ ਆ। ਧੁਨੀ ਆ ਜਿਹੜੀ ਉਹ ਨਿੱਕੀ ਤੋਂ ਨਿੱਕੀ ਇਕਾਈ ਆ ਭਾਸ਼ਾ ਦੀ, ਜਿਹੜੀ ਇੱਕ ਖੰਡ ਦੇ ਬਰਾਬਰ ਹੁੰਦੀ ਹੈ। ਮਤਲਬ ਇਹ ਆ ਕਿ ਇਹਦੇ ਨਾਲ ਸ਼ਬਦ ਵਗੈਰਾ ਸਾਰਾ ਕੁਝ ਬਣਦਾ ਹੈ ਧੁਨੀ ਨਾਲ, ਤੇ ਇਸ ਤੋਂ ਇਲਾਵਾ ਇਹਦੀ ਆਪਣੀ ਵੀ ਅਲੱਗ ਤੋਂ ਇੱਕ ਇੱਕ ਧੁਨੀ ਦੀ ਪਹਿਚਾਣ ਹੁੰਦੀ ਆ। ਧੁਨੀ ਮਾਨਵੀ ਧੁਨੀ ਯੰਤਰ, ਮਾਨਵੀ ਧੁਨੀ ਯੰਤਰ ਕਿਹੜਾ ਹੈ? ਕੰਠ। ਇਹਦੇ ਚੋਂ ਵਿਸ਼ੇਸ਼ ਯਤਨ ਨਾਲ ਉਚਰਿਤ ਹੁੰਦੀ ਹੈ।
ਧੁਨੀ ਹੈ ਜਿਹੜੀ ਉਹ ਵੱਖਰੇ ਤੇ ਨਿਖੜਵੇਂ ਤੌਰ ਤੇ ਪਛਾਣੀ ਜਾ ਸਕਦੀ ਹੈ। ਉਚਾਰਨੀ ਤੇ ਸ਼ਰਵਣੀ ਗੁਣ ਲੱਛਣ ਨੇ ਜਿਹੜੇ ਧੁਨੀ ਵਿੱਚ ਸ਼ਾਮਲ ਹੁੰਦੇ ਨੇ। ਇੱਕ ਮੌਖਿਕ ਹੋਂਦ ਆ, ਇਹ ਲਿਖਤੀ ਨਹੀਂ ਹੁੰਦੀ। ਧੁਨੀ ਹੈ ਜਿਹੜੀ ਇਹ ਲਿਖਤੀ ਨਹੀਂ ਹੁੰਦੀ, ਮੌਖਿਕ ਹੁੰਦੀ ਹੈ। ਫਿਰ ਜੇ ਧੁਨੀ ਗ੍ਰਾਮ ਦੀ ਅਸੀਂ ਗੱਲ ਕਰੀਏ, ਧੁਨੀ ਜਿਹੜੀ ਆ ਉਦੋਂ ਵਿਸ਼ੇਸ਼ ਭਾਸ਼ਾ ਦੇ ਦਾਇਰੇ 'ਚ ਬੰਦ ਹੋ ਜਾਂਦੀ ਜਾਂ ਪ੍ਰਤੀਬੰਧ ਹੋ ਜਾਂਦੀ ਆ। ਜਦੋਂ ਉਹ ਸਧਾਰਨ ਘੇਰੇ ਨੂੰ ਟੱਪ ਜਾਂਦੀ ਆ ਤਾਂ ਉਹ ਵਿਸ਼ੇਸ਼ ਧੁਨੀ ਬਣ ਜਾਂਦੀ ਆ। ਧੁਨੀ ਆ ਜਿਹੜੀ ਉਹ ਵਿਸ਼ੇਸ਼ ਧੁਨੀ ਬਣ ਜਾਂਦੀ ਹੈ ਜਦੋਂ ਸਧਾਰਨ ਘੇਰੇ ਚੋਂ ਨਿਕਲ ਜਾਂਦੀ ਆ, ਤਾਂ ਇਸੇ ਨੂੰ ਧੁਨੀ ਗ੍ਰਾਮ ਕਿਹਾ ਜਾਂਦਾ ਹੈ। ਇਸੇ ਨੂੰ ਧੁਨੀ ਗ੍ਰਾਮ ਕਿਹਾ ਜਾਂਦਾ ਹੈ। ਧੁਨੀ ਦੀ ਵਿਉਂਤ ਵਿਗਿਆਨ ਆ ਜਿਹੜੀ ਫੋਨੋਲੋਜੀ, ਧੁਨੀ ਵਿਉਂਤ ਵਿਗਿਆਨ, ਧੁਨੀਆਂ ਜਿਹੜੀਆਂ ਨੇ ਕਿਵੇਂ ਰੱਖਣੀਆਂ ਨੇ, ਕਿੱਥੇ ਰੱਖਣੀਆਂ ਨੇ, ਇਹ ਸਾਰੀ ਵਿਉਂਤ ਦੇ ਵਿਗਿਆਨ ਨੂੰ ਧੁਨੀ ਵਿਉਂਤ ਵਿਗਿਆਨ ਕਿਹਾ ਜਾਂਦਾ ਹੈ। ਧੁਨੀਮ ਵੀ ਕਿਹਾ ਜਾ ਸਕਦਾ ਇਹਨੂੰ, ਕਈ ਵਿਗਿਆਨਾਂ ਨੇ ਇਹਨੂੰ ਧੁਨੀਮ ਦਾ ਨਾਮ ਦਿੱਤਾ ਹੈ। ਡੇਵਿਡ ਕ੍ਰਿਸਟਲ ਦੀ ਪਰਿਭਾਸ਼ਾ ਨੂੰ ਦੇਖੀਏ ਤਾਂ ਅਸੀਂ ਧੁਨੀ ਵਿਉਂਤ ਵਿਗਿਆਨ ਦਾ ਸੰਬੰਧ ਆ ਜਿਹੜਾ ਕਿਸੇ ਖਾਸ ਭਾਸ਼ਾ ਦੀਆਂ ਧੁਨੀਆਂ ਦੇ ਖੇਤਰ ਤੇ ਉਹਨਾਂ ਦੇ ਕਾਰਜ ਅਤੇ ਅਜਿਹੇ ਨਿਯਮਾਂ ਜਾਂ ਨੇਮਾਂ ਨਾਲ ਹੁੰਦਾ ਏ ਜਿਨ੍ਹਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਧੁਨੀਆਂ ਦੇ ਸ਼ਬਦਾਂ ਤੇ ਹੋਰ ਭਾਸ਼ਿਕ ਇਕਾਈਆਂ ਦੇ ਕਿਹੜੇ-ਕਿਹੜੇ ਸੰਬੰਧ ਨੇ ਜਾਂ ਰਿਸ਼ਤੇ ਨੇ। ਮਤਲਬ ਧੁਨੀਆਂ ਦੇ ਅੱਗੇ ਜਿਹੜੀਆਂ ਵੀ ਕਿਰਿਆਵਾਂ ਨੇ, ਐਕਟੀਵਿਟੀਜ਼ ਨੇ, ਉਹ ਇਸ ਵਿਉਂਤ ਵਿਗਿਆਨ ਤੋਂ ਹੀ ਸ਼ੁਰੂ ਹੁੰਦੀਆਂ ਨੇ। ਡਾਕਟਰ ਪ੍ਰੇਮ ਪ੍ਰਕਾਸ਼ ਦੇ ਅਨੁਸਾਰ ਜੇ ਦੇਖੀਏ ਅਸੀਂ, ਧੁਨੀ ਵਿਗਿਆਨ ਮਨੁੱਖੀ ਕੰਠ 'ਚੋਂ ਉਚਾਰੀਆਂ ਹਰ ਕਿਸਮ ਦੀਆਂ ਧੁਨੀਆਂ ਦਾ ਵਰਣਨ ਕਰਦਾ ਏ, ਜਦੋਂ ਕਿ ਧੁਨੀ ਵਿਉਂਤ ਵਿਗਿਆਨ ਖਾਸ-ਖਾਸ ਭਾਸ਼ਾਵਾਂ ਦੀਆਂ ਵਿਸ਼ੇਸ਼ ਧੁਨੀਆਂ ਦਾ ਅਧਿਐਨ ਕਰਦਾ ਏ। ਧੁਨੀ ਵਿਗਿਆਨ ਦੇ ਸੰਬੰਧ 'ਚ ਅਸੀਂ ਗੱਲ ਕਰਦੇ ਹਾਂ ਕਿ ਇਹ ਸ਼ੁੱਧ ਸਿਧਾਂਤਕ ਪੱਖ ਆ ਧੁਨੀਆਂ ਦੇ ਅਧਿਐਨ ਦਾ। ਧੁਨੀ ਵਿਉਂਤ ਵਿਗਿਆਨ ਵਿੱਚ ਕਿਸੇ ਵਿਸ਼ੇਸ਼ ਭਾਸ਼ਾ ਦੀਆਂ ਕਾਰਜ ਧੁਨੀਆਂ ਦਾ ਹੀ ਵਰਣਨ ਤੇ ਜਿਹੜਾ ਸ਼੍ਰੇਣੀਕਰਨ ਆ ਉਹ ਕੀਤਾ ਜਾਂਦਾ ਏ। ਅੱਗੇ ਧੁਨੀ ਵਿਗਿਆਨ ਦੀਆਂ ਜਿਹੜੀਆਂ ਸ਼ਾਖਾਵਾਂ ਦੇਖੀਏ ਅਸੀਂ ਤਾਂ ਤਿੰਨ ਮੁੱਖ ਸ਼ਾਖਾਵਾਂ ਇਹਦੀਆਂ ਮੰਨੀਆਂ ਜਾਂਦੀਆਂ ਨੇ। ਨੰਬਰ 1 ਤੇ ਹੈਗਾ ਉਚਾਰ ਧੁਨੀ ਵਿਗਿਆਨ, ਨੰਬਰ 2 ਤੇ ਹੈਗਾ ਸੰਚਾਰ ਧੁਨੀ ਵਿਗਿਆਨ, ਫਿਰ ਹੈਗਾ ਸ਼ਰਵਣੀ ਧੁਨੀ ਵਿਗਿਆਨ। ਅੱਗੇ ਸਵਰ ਧੁਨੀਆਂ ਦੇ ਵਰਗੀਕਰਨ ਦੇ ਤਿੰਨ ਆਧਾਰ ਨੇ। ਸਵਰ ਧੁਨੀਆਂ ਦੀ ਗੱਲ ਕਰੀਏ, ਕਿਉਂਕਿ ਇਹਦੇ 'ਚ ਸਵਰ ਧੁਨੀਆਂ, ਵਿਅੰਜਨ ਧੁਨੀਆਂ ਆਉਂਦੀਆਂ ਨੇ, ਤਾਂ ਸਵਰ ਧੁਨੀਆਂ ਦੇ ਤਿੰਨ ਆਧਾਰ ਨੇ ਜਿਨ੍ਹਾਂ ਦੇ ਵਿੱਚੋਂ ਇਹ ਉਚਰਿਤ ਹੁੰਦੀਆਂ ਨੇ: ਜੀਭ ਦੀ ਸਥਿਤੀ ਅਨੁਸਾਰ, ਜੀਭ ਦੀ ਉਚਾਈ ਤੇ ਬੁੱਲ੍ਹਾਂ ਦੀ ਸਥਿਤੀ। ਵਿਅੰਜਨ ਧੁਨੀਆਂ ਨੇ ਜਿਹੜੀਆਂ, ਉਹ ਵੀ ਤਿੰਨ ਪੱਧਰਾਂ 'ਤੇ ਆਧਾਰਿਤ ਹੁੰਦੀਆਂ ਨੇ: ਉਚਾਰਨ ਦਾ ਸਥਾਨ, ਰੋਕ ਤੇ ਉਚਾਰਨ ਦਾ ਲਹਿਜਾ। ਅੱਗੇ ਥੋੜ੍ਹੀ ਜਿਹੀ ਗੱਲ ਅਸੀਂ ਧੁਨੀ ਗ੍ਰਾਮ ਵਿਗਿਆਨ ਦੀ ਕਰ ਲੈਂਦੇ ਹਾਂ। ਧੁਨੀ ਗ੍ਰਾਮ ਵਿਗਿਆਨ ਆ ਜਿਹੜਾ, ਇਹਦੇ ਵਿੱਚ ਹਰੇਕ ਭਾਸ਼ਾ ਦੇ ਧੁਨੀ ਗ੍ਰਾਮ, ਫੋਨੀਮਾ, ਧੁਨੀਆਂ ਦਾ ਵਿਗਿਆਨਕ ਵਿਸ਼ਲੇਸ਼ਣ ਵਿਵੇਚਨ ਪ੍ਰਣਾਲੀ ਦੁਆਰਾ ਸੰਕਲਿਤ ਕੀਤਾ ਜਾਂਦਾ ਹੈ। ਤਾਂ ਜਿੱਥੇ ਵਿਗਿਆਨ ਸ਼ਬਦ ਆ ਗਿਆ, it means ਵਿਗਿਆਨਕ ਤੌਰ 'ਤੇ ਦੇਖਿਆ ਜਾਂਦਾ, ਵਿਸ਼ਲੇਸ਼ਣ ਕੀਤਾ ਜਾਂਦਾ ਉਸ ਚੀਜ਼ ਦਾ। ਤਾਂ ਧੁਨੀ ਗ੍ਰਾਮ ਵਿਗਿਆਨ ਉਹੀ ਆ ਜਿਹਦੇ ਵਿੱਚ ਧੁਨੀਆਂ ਦਾ ਕੀ ਆ, ਵਿਗਿਆਨਕ ਵਿਸ਼ਲੇਸ਼ਣ ਵਿੱਚ ਜਿਹੜਾ ਵਿਵੇਚਨ ਆ ਉਹ ਕੀਤਾ ਜਾਂਦਾ ਹੈ। ਬਲੂਮਫੀਲਡ ਦਾ ਕਥਨ ਆ ਇੱਕ, ਫੋਨੀਮ ਜਾਂ ਧੁਨੀਗ੍ਰਾਮ ਨਿੱਕੀ ਤੋਂ ਨਿੱਕੀ ਧੁਨੀ ਇਕਾਈ ਹੈ ਜਿਹਦੇ ਦੁਆਰਾ ਅਰਥਾਂ ਦੇ ਅੰਤਰ ਨੂੰ ਵੱਖਰਾ ਕੀਤਾ ਜਾ ਸਕਦਾ ਹੈ। ਅਰਥਾਂ ਦੇ ਅੰਤਰ ਨੂੰ ਵੱਖਰਾ ਕੀਤਾ ਜਾ ਸਕਦਾ ਹੈ। ਧੁਨੀ ਗ੍ਰਾਮ ਦੀਆਂ ਦੋ ਕਿਸਮਾਂ ਦੀਆਂ ਹੁੰਦੀਆਂ ਨੇ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਅੱਗੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ ਨੇ ਜਿਹੜੀਆਂ, ਉਹਨਾਂ ਨੂੰ ਅੱਗੇ ਅਸੀਂ ਵਰਗੀਕ੍ਰਿਤ ਕਰਾਂਗੇ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਤਾਂ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਸਕੋ ਤੇ ਆਪਣਾ ਜਿਹੜਾ ਸਬਜੈਕਟ ਮੈਟਰ ਉਹ ਪੂਰਾ ਕਰ ਸਕੋ। ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। Okay, thanks.